ਤੁਹਾਨੂੰ ਦੱਸ ਦਈਏ, ਮੌਜੂਦ ਹੈ ਇਸ ਟਾਈਮ ਲੁਧਿਆਣਾ ਟੋਲ ਪਲਾਜ਼ਾ ਉੱਤੇ, ਜਿੱਥੇ ਤੁਹਾਨੂੰ ਦੱਸ ਦਈਏ ਪਿਛਲੇ ਵਾਰ ਕਿਸਾਨ ਅੰਦੋਲਨ ਜਿਹੜਾ ਦਿੱਲੀ ਦੇ ਵਿੱਚ ਚੱਲਿਆ ਸੀਗਾ, ਉਹ ਕਿਸਾਨ ਜਿਹੜੇ ਸੀਗੇ ਆਪਣੀ ਮੰਗਾਂ ਜਿਹੜੀਆਂ ਸੀਗੀਆਂ ਉਹ ਜਿੱਤ ਕੇ ਵਾਪਸ ਆਪਣੇ ਘਰ ਨੂੰ ਲੌਟੇ ਸੀਗੇ, ਪਰ ਦੁਬਾਰਾ ਤੋਂ ਕਿਸਾਨ ਅੰਦੋਲਨ ਕਿਉਂ ਕਰ ਦਿੱਤਾ ਗਿਆ ਵਾ? ਕਿਸਾਨਾਂ ਨੇ ਦੁਬਾਰਾ ਸੜਕਾਂ ਦੇ ਉੱਤੇ ਕਿਉਂ ਬਹਿਣਾ ਪਿਆ ਕਿਸਾਨਾਂ ਨੂੰ? ਗੱਲ
ਪਹੁੰਚ ਗਏ ਅਸੀਂ ਦਿੱਲੀ ਹੁਣ।
ਬਾਰਡਰ ਲਾਇਆ ਗਿਆ ਵਾ।
ਕੋਈ ਬਾਰਡਰ ਨਹੀਂ, ਮੈਂ ਨਾ ਜਾ ਕੇ ਕਿੱਲ ਕੁੱਲ ਪੁੱਟ ਦੇਣੇ ਅਸੀਂ।
ਮੈਂ ਨਾ ਜਾ ਕੇ ਕਿੱਲ ਕੁੱਲ ਪੁੱਟ ਦੇਣੇ ਅਸੀਂ।
ਔਰ ਜਿੰਨੇ ਵੀ ਪੰਜਾਬ ਦੇ ਵਿੱਚ ਭਾਜਪਾ ਲੀਡਰ ਆ, ਉਹਨਾਂ ਦੇ ਘਰਾਂ ਦੇ ਘਿਰਾਓ ਕੀਤੇ ਜਾਣ। ਦੇਖੋ, ਜਿਹੜੀਆਂ ਸਰਕਾਰਾਂ ਆ ਨਾ, ਇਹ ਹਮੇਸ਼ਾ ਹੀ ਵਾਅਦੇ ਕਰਕੇ ਮੁੱਕਰਦੀਆਂ।
ਸਾਡੀ ਸਮਝ ਮੁਤਾਬਕ ਉਹ ਤਾਂ ਇੱਕ ਡਰਾਮਾ ਕਰ ਰਹੀ ਹੈ ਭਗਵੰਤ ਮਾਨ ਜੀ, ਵੀ ਮੈਂ ਮੀਟਿੰਗਾਂ ਕਰਾਉਣਾ, ਤੇ ਉਹਨਾਂ ਦੇ ਏਰੀਏ ਦੇ ਵਿੱਚ ਆ ਕੇ ਦੂਜੇ ਜਿਹੜੇ ਸਟੇਟ ਦੇ ਲੋਕ ਆ ਉੱਥੇ ਗੋਲੇ ਸੱਟਦੇ ਆ, ਉੱਥੇ ਗ੍ਰਿਫਤਾਰੀਆਂ ਕਰ ਰਹੇ ਆ ਪੰਜਾਬ ਦੇ ਵਿੱਚ ਆ ਕੇ, ਤੇ ਸਾਡੀ ਪੰਜਾਬ ਸਰਕਾਰ ਕੀ ਕਰਦੀ ਆ ਬਈ? ਅਨਮੋਲ ਗਗਨਮਾਨ ਜੀ ਉਹ ਚੁਟਕੀਆਂ ਮਾਰਦੀ ਸੀ ਵੀ ਸਾਡੀ ਸਰਕਾਰ ਬਣਾਓ, ਅਸੀਂ ਕੇਜਰੀਵਾਲ ਨਾਲ ਗੱਲ ਕਰਕੇ ਆਏ ਆ, ਪੈਸਿਆਂ ਦਾ ਪ੍ਰਬੰਧ ਕਰਕੇ ਆਏ ਆ, ਅਸੀਂ ਇੱਕ ਦਿਨ ਦੇ ਵਿੱਚ ਚੁਟਕੀ ਨਾਲ ਅਸੀਂ ਐਮਐਸਪੀ ਤੇਈਆਂ ਫਸਲਾਂ ਐਮਐਸਪੀ ਨਹੀਂ ਗਰੰਟੀ ਦੇਵਾਂਗੇ ਅਸੀਂ। ਉਹਨਾਂ ਨੂੰ ਪੂਰੀ ਪੈਨਸ਼ਨ ਆ, ਪੈਨਸ਼ਨ ਵੀ ਐਮਐਲਏ ਦੀ ਕਿੰਨੀ ਹੈ? 75,000 ਰੁਪਈਆ, ਐਮਪੀ ਦੀ ਇਦੋਂ ਵੀ ਵੱਧ। ਜਿਹੜੇ ਕਹਿੰਦੇ ਨੇ ਰਾਜ ਦੀ ਸੇਵਾ ਕਰਨੀ ਆ। ਸਾਨੂੰ ਕਹਿੰਦੇ ਵੀ ਮਰ ਕੇ 1500 ਰੁਪਈਆ ਪੈਨਸ਼ਨ, ਉਹ ਵੀ ਸਾਤੋਂ ਲੈ ਕੇ ਲੈਂਦੇ ਆ ਵੀ ਮੇਰਾ ਮੁੰਡਾ ਨਹੀਂ ਸਾਂਭਦਾ, ਮੇਰੀ ਨੂੰਹ ਨਹੀਂ ਸਾਂਭਦੀ।
ਤਿਆਰ ਹੋ ਕੇ ਆਉਂਦਾ ਆ, ਉਹ ਤੇ ਲੰਘਣਾ ਲੰਘਣਾ, ਦਿੱਲੀ ਤੇ ਅਸੀਂ ਜਾਣਾ ਹੀ ਜਾਣਾ।
ਦਿੱਲੀ ਤੇ ਅਸੀਂ ਜਾਣਾ ਹੀ ਜਾਣਾ।
Punjab Prime TV ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਕੁਮਾਰ ਤਿਵਾਰੀ। ਤੁਹਾਨੂੰ ਦੱਸ ਦਈਏ ਮੌਜੂਦ ਹਾਂ ਇਸ ਟਾਈਮ ਲੁਧਿਆਣਾ ਟੋਲ ਪਲਾਜ਼ਾ ਉੱਤੇ, ਜਿੱਥੇ ਤੁਹਾਨੂੰ ਦੱਸ ਦਈਏ ਪਿਛਲੇ ਵਾਰ ਕਿਸਾਨ ਅੰਦੋਲਨ ਜਿਹੜਾ ਦਿੱਲੀ ਦੇ ਵਿੱਚ ਚੱਲਿਆ ਸੀਗਾ, ਉਹ ਕਿਸਾਨ ਜਿਹੜੇ ਸੀਗੇ ਆਪਣੀ ਮੰਗਾਂ ਜਿਹੜੀਆਂ ਸੀਗੀਆਂ ਉਹ ਜਿੱਤ ਕੇ ਵਾਪਸ ਆਪਣੇ ਘਰ ਨੂੰ ਲੌਟੇ ਸੀਗੇ, ਪਰ ਦੁਬਾਰਾ ਤੋਂ ਕਿਸਾਨ ਅੰਦੋਲਨ ਕਿਉਂ ਕਰ ਦਿੱਤਾ ਗਿਆ ਵਾ? ਕਿਸਾਨਾਂ ਨੇ ਦੁਬਾਰਾ ਸੜਕਾਂ ਦੇ ਉੱਤੇ ਕਿਉਂ ਬਹਿਣਾ ਪਿਆ ਕਿਸਾਨਾਂ ਨੂੰ? ਗੱਲਬਾਤ ਕਰਦੇ ਹਾਂ, ਕਿਸਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਜਾਣਦੇ ਹਾਂ। ਲੁਧਿਆਣਾ ਲਾਡੋਵਾਲ ਦੇ ਵਿੱਚ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਸਾਂਝਾ ਕਰਾ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਜਿਹੜੇ ਕਮੇਟੀ ਨੇ ਉਹ ਵੀ ਬੈਠੇ ਨੇ, ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਦੁਬਾਰਾ ਤੋਂ ਸੜਕ ਦੇ ਉੱਤੇ ਕਿਉਂ ਬਹਿਣਾ ਪੈ ਗਿਆ ਕਿਸਾਨ?
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਕਾਦੀਆਂ ਜਥੇਬੰਦੀ। ਦੁਬਾਰ ਤੋਂ ਇਸ ਕਰਕੇ ਬਹਿਣਾ ਪੈ ਗਿਆ ਵੀ ਜਿਹੜੇ 13 ਤਰੀਕ ਨੂੰ ਸਾਡੇ ਕਿਸਾਨ ਦਿੱਲੀ ਲਈ ਕੂਚ ਕਰਨ ਜਾ ਰਹੇ ਸੀਗੇ, ਉਹਨਾਂ ਨੂੰ ਰਸਤੇ 'ਚ ਰੋਕ, ਉਹ ਸ਼ੰਭੂ ਬਾਰਡਰ ਤੇ ਰੋਕ ਕੇ ਉਹਨਾਂ ਤੇ ਤਸ਼ੱਦਦ ਕੀਤਾ ਗਿਆ।
ਉਹਦੇ ਰੋਸ ਵਜੋਂ ਅਸੀਂ ਪਹਿਲਾਂ ਵੀ 11 15 ਤਰੀਕ ਨੂੰ 11 ਤੋਂ 2 ਵਜੇ ਦੇ 3 ਘੰਟੇ ਅਸੀਂ ਟੂਲ ਪਲਾਜ਼ੇ ਰੋਜ਼ ਬੰਦ ਕੀਤੇ। ਉਹ ਤੋਂ ਬਾਅਦ 16 ਤਰੀਕ ਨੂੰ ਸਾਰਾ ਅਸੀਂ ਭਾਰਤ ਬੰਦ ਕੀਤਾ। 18 ਤਰੀਕ ਨੂੰ ਸਾਡੀ ਐਸਕੇਐਮ ਦੀ ਮੀਟਿੰਗ ਹੋਈ। ਐਸਕੇਐਮ ਨੇ ਕਿਹਾ ਵੀ ਉਹਨਾਂ ਦੇ ਰੋਸ ਵਜੋਂ ਇਹ ਜਿਹੜੇ ਟੂਲ ਪਲਾਜ਼ੇ ਆ 20, 21, 22 ਤੱਕ ਇਹਨਾਂ ਨੂੰ ਫਿਰ ਬੰਦ ਰੱਖਿਆ ਜਾਵੇ ਔਰ ਜਿੰਨੇ ਵੀ ਪੰਜਾਬ ਦੇ ਵਿੱਚ ਭਾਜਪਾ ਲੀਡਰ ਆ ਉਹਨਾਂ ਦੇ ਘਰਾਂ ਦੇ ਘਿਰਾਓ ਕੀਤੇ ਜਾਣ। ਇਸ ਕਰਕੇ ਇਹ ਹੁਣ ਕੱਲ੍ਹ ਤੱਕ ਸਾਰੇ ਟੂਲ ਪਲਾਜ਼ੇ ਪੰਜਾਬ ਦੇ ਫ੍ਰੀ ਰਹਿਣਗੇ ਔਰ ਜਿਹੜੇ ਸਾਡੇ ਇਹਨਾਂ ਦੇ ਭਾਜਪਾ ਦੇ ਲੀਡਰ ਆ, ਚਾਹੇ ਕੋਈ ਐਮਐਲਏ ਆ ਚਾਹੇ ਕੋਈ ਐਮਪੀ ਆ, ਉਹਨਾਂ ਦੇ ਦਰਾਂ ਦੇ ਮੂਹਰੇ ਧਰਨੇ ਚੱਲ ਰਹੇ ਆ ਜੀ।
ਸਰ, ਕੀ ਗੱਲ, ਪਿਛਲੇ ਵਾਰ ਸਰਕਾਰਾਂ ਨੇ ਵਾਅਦਾ ਕੀਤਾ ਸੀਗਾ ਪਰ ਵਾਅਦਾ ਖਿਲਾਫੀ ਕੀਤਾ, ਉਸ ਬੇਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀਆਂ ਸਰਕਾਰਾਂ ਆ ਨਾ, ਇਹ ਹਮੇਸ਼ਾ ਹੀ ਵਾਅਦੇ ਕਰਕੇ ਮੁੱਕਰਦੀਆਂ ਔਰ ਇਹ ਇੱਕ ਸਾਡੇ ਕਿਸਾਨਾਂ ਦੀ ਬਦਕਿਸਮਤੀ ਆ ਕਿ ਜਿਹੜੇ ਕਿ ਇਹਨਾਂ ਨੂੰ ਰੋਡਾਂ ਤੇ ਆ ਕੇ ਬਹਿ ਕੇ ਜਿਹੜੇ ਸਾਡੀਆਂ ਮੰਗਾਂ ਮੰਨੀਆਂ ਆ ਉਹਨਾਂ ਨੂੰ ਵੀ ਮੁੱਕਰਨ ਦੇ ਉੱਤੇ ਸਾਨੂੰ ਰੋਡਾਂ ਤੇ ਆਉਣਾ ਪੈਂਦਾ ਜੀ।
ਹੁਣ ਟੂਲ ਪਲਾਜ਼ਾ ਜਾਮ ਕੀਤਾ ਗਿਆ ਵਾ, ਟੂਲ ਪਲਾਜ਼ਾ ਕਦੋਂ ਤੱਕ ਜਾਮ ਕੀਤਾ ਜਾਊਗਾ ਲੁਧਿਆਣਾ ਸ਼ਹਿਰ ਦੇ ਵਿੱਚ? ਲੁਧਿਆਣਾ ਟੋਲ ਪਲਾਜ਼ਾ ਸਭ ਤੋਂ ਵੱਡਾ ਟੋਲ ਪਲਾਜ਼ਾ, ਸਭ ਤੋਂ ਮਹਿੰਗਾ ਟੋਲ ਪਲਾਜ਼ਾ।
ਇਹ ਦੇਖੋ ਜੀ, ਐਸਕੇਐਮ ਵੱਲੋਂ ਕੱਲ੍ਹ ਸ਼ਾਮ ਦੇ 4-5 ਵਜੇ ਤੱਕ ਕਾਲ ਆ। ਕੱਲ੍ਹ ਨੂੰ ਫਿਰ ਕਿਸਾਨ ਸਾਰੇ ਇੰਡੀਆ ਦੇ ਜਿਹੜਾ ਐਸਕੇਐਮ ਦਾ ਮੋਰਚਾ 400 ਜਥੇਬੰਦੀ ਦੀ ਕੱਲ੍ਹ ਨੂੰ ਫਿਰ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ, ਉਹਦੇ ਵਿੱਚ ਜੋ ਪਾਸ ਕਰ ਹੋਊਗਾ ਉਹਦੇ ਹਿਸਾਬ ਨਾਲ ਅਸੀਂ ਗਾਂਹ ਚੱਲਾਂਗੇ ਜੀ।
ਬਿਲਕੁਲ, ਜਿਵੇਂ ਕਿ
ਸਾਡੇ ਸੰਧੂ ਸਾਹਿਬ ਜੀ ਕਿਰਤੀ ਕਿਸਾਨ ਯੂਨੀਅਨ।
ਸਰ, ਕੀ ਕਹਿਣਾ ਚਾਹੋਗੇ, ਤੁਸੀਂ ਵੀ ਇੱਥੇ ਪਹੁੰਚੇ ਹੋ, ਕਿਉਂਕਿ ਤੁਸੀਂ ਦੇਖ ਸਕਦੇ ਹੋ, ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਵੱਖ-ਵੱਖ ਝੰਡੇ ਵੀ ਹੱਥਾਂ ਦੇ ਵਿੱਚ ਫੜੇ ਹੋਏ ਨੇ, ਵੱਖ-ਵੱਖ ਕਮੇਟੀਆਂ ਤੋਂ ਕਿਸਾਨ ਜਿਹੜੇ ਪਹੁੰਚੇ ਹੋਏ ਆ ਅੰਦੋਲਨ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਹੜੀ ਕਮੇਟੀ ਹੈ?
ਮੈਂ ਸੰਤੋਖ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਸੂਬਾ ਕਮੇਟੀ ਮੈਂਬਰ। ਅਸੀਂ ਮਤਲਬ ਤੁਹਾਡੀ ਜਾਣਕਾਰੀ ਲਈ, ਜਦੋਂ ਤੋਂ ਅਸੀਂ 2021 ਤੋਂ ਅੰਦੋਲਨ ਜਿਹੜਾ ਉਹ ਉੱਥੋਂ ਜਿਹੜਾ ਮੁਲਤਵੀ ਕੀਤਾ ਸੀ, ਬੰਦ ਨਹੀਂ ਸੀ ਕੀਤਾ, ਉਹਨੂੰ ਅਸੀਂ ਅੱਗੇ ਪਾ ਕੇ ਆਏ ਸੀ ਵੀ ਸਰਕਾਰ ਨੇ ਸਾਡੇ ਨਾਲ ਕੋਈ ਸਹਿਮਤੀਆਂ ਕੀਤੀਆਂ ਸੀ ਵੀ ਮਤਲਬ ਸਾਲ ਦੇ ਵਿੱਚ ਵਿੱਚ ਇਹ ਮੰਗਾਂ ਜਿਹੜੀਆਂ ਲਾਗੂ ਹੋਣਗੀਆਂ। ਪਰ ਉਦੋਂ ਦਾ ਜਦੋਂ ਦੇ ਅਸੀਂ ਆਏ ਆ, ਅਸੀਂ ਘਰ ਨਹੀਂ ਬੈਠੇ। ਅਸੀਂ ਚਾਹੇ ਉਹ ਸਾਡੇ ਬੰਦੀ ਸਿੰਘਾਂ ਦੀ ਲੜਾਈ ਹੋਵੇ, ਚਾਹੇ ਸਾਡੇ ਬੁੱਧੀਜੀਵੀਆਂ ਦੀ ਲੜਾਈ ਹੋਵੇ, ਚਾਹੇ ਕੋਈ ਹੋਰ ਜਿਹੜੇ ਆ ਸਿੱਖ ਕੈਦੀ ਜਿਹੜੇ ਆਪਣੀਆਂ ਜਿਹੜੀਆਂ ਉਹ ਸਜ਼ਾ ਪੂਰੀਆਂ ਕਰ ਚੁੱਕੇ ਆ, ਜੇਲ੍ਹਾਂ 'ਚ ਬੈਠੇ ਆ, ਅਸੀਂ ਲਗਾਤਾਰ ਉਹਨਾਂ ਲਈ ਵੀ ਮੁਜ਼ਾਹਰੇ ਕੀਤੇ ਆ ਲਗਭਗ ਐਸਕੇਐਮ ਨੇ। ਉਸ ਤੋਂ ਬਾਅਦ ਅਸੀਂ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸਾਡੇ ਸਾਥੀ ਜਿਹੜੇ ਆ ਉੱਥੇ ਸ਼ਹੀਦ ਹੋਏ ਸੀ, 3 ਦਿਨ ਦਾ ਮੋਰਚਾ ਅਸੀਂ ਪੂਰੇ ਪੰਜਾਬ ਦੇ ਵਿੱਚੋਂ, ਮੈਂ ਜੇ 2000 ਬੰਦਾ ਤਾਂ ਸਾਡੀ ਜਥੇਬੰਦੀ ਲੈ ਕੇ ਗਈ ਆ, 120 ਬੰਦੇ ਅਸੀਂ ਜ਼ਿਲ੍ਹਾ ਜਲੰਧਰ ਚੋਂ ਜਿਹੜੇ ਟ੍ਰੇਨ ਦੇ ਵਿੱਚ ਲੈ ਕੇ ਗਏ ਆ ਲਖੀਮਪੁਰ ਖੀਰੀ ਦੇ ਵਿੱਚ, ਉਹ 3 ਦਿਨ ਮੋਰਚਾ ਅਸੀਂ ਉੱਥੇ ਲਾ ਕੇ ਆਏ ਆ। ਇੱਦਾਂ ਹੀ ਅਸੀਂ ਮਤਲਬ ਪਿਛਲੇ ਸਾਲ ਅਸੀਂ ਨਵੰਬਰ ਦੇ ਵਿੱਚ 26, 27, 28 ਦਾ ਜਿਹੜਾ ਚੰਡੀਗੜ੍ਹ ਦੇ ਵਿੱਚ ਜੋ ਸਾਰੇ ਭਾਰਤ ਦੇ ਮਤਲਬ ਜਿਹੜੀਆਂ ਰਾਜਧਾਨੀਆਂ ਦੇ ਵਿੱਚ ਉਹ ਮੁਜ਼ਾਹਰੇ ਕੀਤੇ ਗਏ ਆ। ਇਸ ਕਰਕੇ ਮਤਲਬ ਅਸੀਂ ਲਗਾਤਾਰ ਸੰਘਰਸ਼ ਦੇ ਵਿੱਚੋਂ ਆ। ਅਸੀਂ ਫੇਰ ਮਤਲਬ ਆ ਕੁਝ ਸਾਥੀ ਸਾਡੀਆਂ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਜਾਣ ਦਾ ਉਹਨੇ ਪ੍ਰੋਗਰਾਮ ਬਣਾ ਲਿਆ, ਪਰ ਜਿਹੜਾ ਐਸਕੇਐਮ ਆ ਉਹਨੇ ਮਤਲਬ ਜਿਹੜਾ ਦਿੱਲੀ ਜਾਣ ਦਾ ਪ੍ਰੋਗਰਾਮ ਨਹੀਂ ਸੀ ਬਣਾਇਆ, ਜਿਹਦੇ ਕਰਕੇ ਦੇਖੋ ਹਰ ਜਥੇਬੰਦੀ ਦਾ ਆਪਣਾ ਅਧਿਕਾਰ ਆ, ਆਪਣਾ ਰਾਈਟ ਆ ਉਹਦਾ, ਉਹ ਆਪਣੇ ਹੱਕਾਂ ਲਈ ਮੁਜ਼ਾਹਰੇ ਸੰਵਿਧਾਨਕ ਹੱਕ ਆ ਹਰ ਬੰਦੇ ਨੂੰ। ਪਰ ਜਿਹੜਾ ਸੈਂਟਰ ਦੀ ਸਰਕਾਰ ਤੇ ਹਰਿਆਣਾ ਦੀ ਸਰਕਾਰ, ਨਾਲੇ ਉਹਦੇ ਪੰਜਾਬ ਦੀ ਸਰਕਾਰ, ਪੰਜਾਬ ਦੀ ਸਰਕਾਰ ਵੀ ਪਿਛਲੇ ਪਾਸੇ ਦੀ ਉਹਨਾਂ ਨਾਲ ਰਲੀ ਹੋਈ ਆ ਸਾਡੀ ਸਮਝ ਮੁਤਾਬਕ। ਉਹ ਤਾਂ ਇੱਕ ਡਰਾਮਾ ਕਰ ਰਹੀ ਹੈ ਭਗਵੰਤ ਮਾਨ ਜੀ ਵੀ ਮੈਂ ਮੀਟਿੰਗਾਂ ਕਰਾਉਣਾ। ਹੁਣ ਜੇ ਉਹ ਮੀਟਿੰਗਾਂ ਕਰਾਉਂਦਾ ਤੇ ਉਹਨਾਂ ਦੇ ਏਰੀਏ ਦੇ ਵਿੱਚ ਆ ਕੇ ਦੂਜੇ ਜਿਹੜੇ ਸਟੇਟ ਦੇ ਲੋਕ ਆ ਉੱਥੇ ਗੋਲੇ ਸਿੱਟਦੇ ਆ, ਉੱਥੇ ਗ੍ਰਿਫਤਾਰੀਆਂ ਕਰ ਰਹੇ ਆ ਪੰਜਾਬ ਦੇ ਵਿੱਚ ਆ ਕੇ, ਤੇ ਸਾਡੀ ਪੰਜਾਬ ਸਰਕਾਰ ਕੀ ਕਰਦੀ ਆ ਬਈ? ਇਹਦਾ
ਨਹੀਂ, ਵਾਅਦੇ ਤਾਂ ਵੱਡੇ ਵੱਡੇ ਕੀਤੇ ਗਏ ਸੀ ਪੰਜਾਬ ਸਰਕਾਰ ਜਦੋਂ ਆਮ ਆਦਮੀ ਪਾਰਟੀ ਇੱਥੇ ਚੋਣ ਲੜਨ ਨੂੰ ਆਈ ਸੀਗੀ, ਵਾਅਦੇ ਤਾਂ ਵੱਡੇ ਵੱਡੇ ਕੀਤੇ ਸੀਗੇ, ਕਿਸਾਨਾਂ ਨੂੰ ਵੀ ਸਹੂਲਤਾਂ ਦੇਵਾਂਗੇ, ਆਮ ਆਦਮੀ ਨੂੰ ਸਹੂਲਤਾਂ ਦੇਵਾਂਗੇ।
ਵਾਅਦੇ ਤਾਂ ਬਹੁਤ ਸੀ। ਇਹਨਾਂ ਦੀ ਇੱਕ ਬੀਬੀ ਅਨਮੋਲ ਗਗਨਮਾਨ ਜੀ, ਉਹ ਚੁਟਕੀਆਂ ਮਾਰਦੀ ਸੀ ਵੀ ਸਾਡੀ ਸਰਕਾਰ ਬਣਾਓ, ਅਸੀਂ ਕੇਜਰੀਵਾਲ ਨਾਲ ਗੱਲ ਕਰਕੇ ਆਏ ਆ, ਪੈਸਿਆਂ ਦਾ ਪ੍ਰਬੰਧ ਕਰਕੇ ਆਏ ਆ, ਅਸੀਂ ਇੱਕ ਦਿਨ ਦੇ ਵਿੱਚ ਚੁਟਕੀ ਨਾਲ ਅਸੀਂ ਐਮਐਸਪੀ ਤੇਈਆਂ ਫਸਲਾਂ ਐਮਐਸਪੀ ਨਹੀਂ ਗਰੰਟੀ ਦੇਵਾਂਗੇ, ਅਸੀਂ ਖਰੀਦਣ ਦੀ ਗਰੰਟੀ ਅਸੀਂ ਦੇਵਾਂਗੇ, ਪੈਸੇ ਦਾ ਪ੍ਰਬੰਧ ਅਸੀਂ ਕਰ ਲਿਆ। ਹੁਣ ਲਗਭਗ 2 ਸਾਲ ਸਰਕਾਰ ਨੂੰ ਹੋ ਗਏ, ਪਰ ਉਹ ਸਰਕਾਰ ਜਿਹੜੀ ਆ ਅੱਜ ਟਸ ਤੋਂ ਮਸ ਨਹੀਂ ਸਗਾ। ਮੂੰਗੀ ਦਾ ਕਹਿ ਕੇ ਵੀ ਬੇਈਮਾਨਾਂ ਨੇ 1000 ਰੁਪਈਆ ਕਹਿ ਕੇ ਉਹ ਦਿੱਤਾ ਨਹੀਂ। ਸਾਤੋਂ ਸੁੱਕੀ ਬਿਜਾਈ ਕਰਾ ਲਈ ਪਿਛਲੇ ਸਾਲ ਝੋਨੇ ਦੀ, ਤੇ ਉਹ ਧੇਲਾ 1500 ਰੁਪਈਆ ਕਹਿ ਕੇ ਉਹ ਦਿੱਤਾ ਨਹੀਂ।
ਪ੍ਰਧਾਨ ਜੀ, ਕਮੇਟੀ ਦੇ ਵਿੱਚ ਵੱਖ-ਵੱਖ ਅੰਦੋਲਨ, ਵੱਖ-ਵੱਖ ਕਿਸਾਨ ਅੰਦੋਲਨ ਦੇ ਵਿੱਚ ਵੱਖ-ਵੱਖ ਕਮੇਟੀਆਂ ਆਈਆਂ ਨੇ, ਮੰਗਾਂ ਇੱਕੋ ਹੀ ਨੇ ਕਿ ਵੱਖ-ਵੱਖ ਮੰਗਾਂ ਨੇ?
ਮੰਗਾਂ ਇੱਕੋ ਹੀ ਆ ਸਾਡੀਆਂ ਸਾਰਿਆਂ ਦੀਆਂ, ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਗਾਂ, ਉਹਦੇ ਵਿੱਚ ਮੰਗਾਂ ਤਿੰਨ ਚਾਰ ਮੰਗਾਂ ਹੋਰ ਜੁੜ ਗਈਆਂ। ਇੱਕ ਤਾਂ ਉਹਦੇ ਵਿੱਚ ਇਹ ਹੋ ਗਿਆ ਵੀ ਜਿਹੜਾ ਅਸੀਂ ਕਹਿੰਦੇ ਆ ਵੀ ਸਾਡੇ ਬਜ਼ੁਰਗ ਜਿਹੜੇ ਕਿਸਾਨ ਤੇ ਮਜ਼ਦੂਰ ਆ, ਜਦੋਂ ਇਹਨਾਂ ਦੇ ਮੰਤਰੀਆਂ ਨੂੰ, ਐਮਐਲਏ ਨੂੰ ਉਹ 5 ਸਾਲ ਰਹਿੰਦੇ ਆ, 3 ਸਾਲ ਰਹਿੰਦੇ ਆ, ਉਹ 10 ਸਾਲ ਰਹਿੰਦੇ ਆ, ਉਹਨਾਂ ਨੂੰ ਪੂਰੀ ਪੈਨਸ਼ਨ ਆ। ਪੈਨਸ਼ਨ ਵੀ ਐਮਐਲਏ ਦੀ ਕਿੰਨੀ ਹੈ? 75,000 ਰੁਪਈਆ, ਐਮਪੀ ਦੀ ਇਦੋਂ ਵੀ ਵੱਧ। ਜਿਹੜੇ ਕਹਿੰਦੇ ਰਾਜ ਨਹੀਂ ਸੇਵਾ ਕਰਨੀ ਆ, ਆ ਜਿਹੜੇ ਸੇਵਾ ਵਾਲੇ ਲੋਕ ਆ ਕਿਸਾਨ ਮਜ਼ਦੂਰ, ਜਿਹਨੇ ਆਪਣਾ ਸਾਰਾ ਪਰਿਵਾਰ ਇਸ ਮੁਲਕ ਲਈ ਮਤਲਬ ਝੋਕ ਦਿੱਤਾ, ਬੁੱਢੇ ਹੋ ਗਏ ਸਾਡੇ ਬਜ਼ੁਰਗ ਆ, ਜਿਹੜੇ ਸਾਡੇ ਕੋਲ ਬੈਠੇ ਸਾਥੀ, ਮਤਲਬ ਸਾਰੀ ਜ਼ਿੰਦਗੀ ਲੋਕਾਂ ਲਈ ਇਹ ਨਹੀਂ ਮੁਲਕ ਲਈ ਕੰਮ ਕੀਤਾ। ਸਾਨੂੰ ਕਹਿੰਦੇ ਵੀ ਮਰ ਕੇ 1500 ਰੁਪਈਆ ਪੈਨਸ਼ਨ, ਉਹ ਵੀ ਸਾਤੋਂ ਲੈ ਕੇ ਲੈਂਦੇ ਆ ਵੀ ਮੇਰਾ ਮੁੰਡਾ ਨਹੀਂ ਸਾਂਭਦਾ, ਮੇਰੀ ਨੂੰਹ ਨਹੀਂ ਸਾਂਭਦੀ, ਮੇਰਾ ਪੁੱਤ ਬਾਹਰ ਨਹੀਂ ਕੋਈ ਗਿਆ, ਮੇਰੇ ਕੋਲ ਜ਼ਮੀਨ ਥੋੜੀ ਆ, ਮੈਨੂੰ ਨਿਗੂਣੀ ਜੇ ਪੈਨਸ਼ਨ 1500 ਰੁਪਏ ਸਾਤੋਂ ਲੈ ਕੇ ਲੈਂਦੇ ਆ। ਪਰ ਇਹ ਬੇਈਮਾਨ ਜਿਹੜੇ 100-100 ਖੱਤੇ ਦੇ ਮਾਲਕ ਆ, ਘੱਟੋ ਘੱਟ ਜਿਹੜੇ ਐਮਐਲਏ ਐਮਪੀ ਆ, ਹੈ। ਵੱਡੇ ਵੱਡੇ ਇਹਨਾਂ ਦੇ ਕਾਰੋਬਾਰ ਮਿੱਲਾਂ ਦੇ ਮਾਲਕ ਆ ਇਹ, ਤੇ ਉਹਨਾਂ ਦੀਆਂ ਸਾਰਿਆਂ ਦੀਆਂ ਪੈਨਸ਼ਨਾਂ।
ਹੁਣ ਕੀ ਕਹਿਣਾ ਚਾਹੋਗੇ? ਕਿਹਾ ਜਾ ਰਿਹਾ ਸੀਗਾ 22 ਤਰੀਕ ਤੱਕ ਇੱਥੇ ਮੋਰਚਾ ਲਾਗੂ ਰਹੂਗਾ, 22 ਤਰੀਕ ਤੋਂ ਬਾਅਦ ਕੱਲ 22 ਤਰੀਕ ਹੈ, ਉਸ ਤੋਂ ਬਾਅਦ ਕੀ ਹੋਊ?
22 ਤਰੀਕ ਦਾ ਮੋਰਚਾ ਜਿਹੜਾ ਇੱਥੇ ਲਾਗੂ ਰਹਿਣਾ ਕੱਲ ਸ਼ਾਮ ਤਾਈਂ। ਬਾਕੀ ਕੱਲ ਨੂੰ ਜਿਹੜੀ ਸੰਯੁਕਤ ਮੋਰਚੇ ਦੀ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਅਗਲਾ ਪ੍ਰੋਗਰਾਮ ਦਿੱਤਾ ਜਾਊਗਾ। ਜੋ ਸਾਨੂੰ ਉਹ ਕਹਿਣਗੇ ਉੱਦਾਂ ਦਾ ਪ੍ਰੋਗਰਾਮ। ਜੇ ਉਹਨੇ ਵਧਾਉਣ ਦਾ ਕਹਿਤਾ ਤੇ ਲਗਾਤਾਰ ਨਹੀਂ ਵਧਾਉ, ਕਿਉਂਕਿ ਪਹਿਲਾਂ ਵੀ ਅਸੀਂ 15 ਮਹੀਨੇ ਨੂੰ ਲਗਾਤਾਰ ਬੰਦ ਕੀਤਾ ਜੀ। 15 ਮਹੀਨੇ ਸੰਯੁਕਤ ਮੋਰਚੇ ਨੂੰ ਲਗਾਤਾਰ ਬੰਦ ਕਰਕੇ ਰੱਖਿਆ। ਇਸ ਕਰਕੇ ਹੁਣ ਵੀ ਅਸੀਂ ਲਗਾਤਾਰ ਜੇ ਸਾਨੂੰ ਕਹਿਣਗੇ ਦਿੱਲੀ ਵੀ ਚੱਲਾਂਗੇ, ਜੋ ਸਾਨੂੰ ਕਹਿਣਗੇ ਸੰਯੁਕਤ ਮੋਰਚਾ, ਕਿਉਂਕਿ ਅਸੀਂ ਉਹਦੇ ਵਫਾਦਾਰ ਸਿਪਾਹੀ ਹਾਂ, ਜੋ ਸੰਯੁਕਤ ਮੋਰਚਾ ਕਹੂਗਾ ਅਸੀਂ ਉਹਦੇ ਮੁਤਾਬਕ ਹੀ ਚੱਲਾਂਗੇ।
ਬਿਲਕੁਲ, ਸੋ ਤੁਹਾਨੂੰ ਦੱਸ ਦਈਏ ਬਿਲਕੁਲ ਟੋਲ ਪਲਾਜ਼ਾ ਉੱਤੇ ਮੌਜੂਦ ਸੀਗੇ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਲੁਧਿਆਣਾ ਟੋਲ ਪਲਾਜ਼ਾ ਜਿਹੜਾ ਆ ਉਹ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਸੀਗਾ, 22 ਤਰੀਕ ਦਾ ਜਿਹੜਾ ਟਾਈਮ ਦਿੱਤਾ ਗਿਆ ਸੀਗਾ। ਪਰ ਇੱਕ ਪਾਸੇ ਗੱਲ ਕੀਤੀ ਹੈ, ਸੋ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ 22 ਤਰੀਕ ਤੱਕ ਅਸੀਂ ਸ਼ਾਮ 5 ਵਜੇ ਤੋਂ ਬਾਅਦ ਕਲੀਅਰ ਹੋ ਜਾਊਗਾ ਵੀ ਸੰਯੁਕਤ ਮੋਰਚਾ ਕੀ ਕਹਿੰਦਾ ਹੈ। ਸੰਯੁਕਤ ਮੋਰਚਾ ਜੋ ਵੀ ਕਹੂਗਾ ਉਸ ਦੇ ਮੁਤਾਬਕ ਅਸੀਂ ਕਰਾਂਗੇ। ਅਗਰ ਸੰਯੁਕਤ ਮੋਰਚਾ ਅੱਗੇ ਨੂੰ ਕਹਿੰਦਾ ਵੈ, ਅੱਗੇ ਅਗਰ ਮੋਰਚਾ ਲਾਗੂ ਕਰਨ ਨੂੰ ਕਹਿੰਦਾ ਹੈ ਤੇ ਅੱਗੇ ਵੀ ਮੋਰਚਾ ਜਿਹੜਾ ਲਾਗੂ ਕਰ ਦਿੱਤਾ ਜਾਊਗਾ। ਇੱਕ ਵਾਰੀ ਦੁਬਾਰਾ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ। ਬਿਲਕੁਲ ਟੋਲ ਪਲਾਜ਼ਾ ਲੁਧਿਆਣੇ ਦੇ ਵਿੱਚ ਮੁਕਤ ਹੋਣ ਦੇ ਕਰਕੇ ਕਿੰਨੇ ਲੋਕਾਂ ਦੀ ਜਿਹੜੀ ਦਿੱਕਤਾਂ ਸੀਗੀਆਂ ਉਹ ਵੀ ਖਤਮ ਹੋ ਗਈਆਂ ਨੇ। ਇੱਕ ਪਾਸੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ, ਪਰ ਲੋਕਾਂ ਦੀ ਦਿੱਕਤਾਂ ਵੀ ਜਿਹੜੀਆਂ ਖਤਮ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਹੋਰ ਵੀ ਵੱਡੇ ਵੱਡੇ ਜਥੇਦਾਰ ਤੇ ਪਹੁੰਚ ਰਹੇ ਨੇ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਕਿਸਾਨ ਜਿਹੜੇ ਨੇ ਉਤਰ ਕੇ ਆ ਰਹੇ ਨੇ। ਬਾਬਾ ਜੀ ਬਿਲਕੁਲ ਪਹੁੰਚ ਚੁੱਕੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਪਹੁੰਚੇ ਹੋ ਲੁਧਿਆਣਾ ਟੋਲ ਪਲਾਜ਼ਾ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉੱਥੇ ਜਾ ਕੇ ਤੇ ਜੰਗਾਰੇ ਗਜਾ ਦੇਣੇ, ਜਾਂਦਿਆਂ ਵਿਸਮੇ ਆਏ ਆ ਉੱਥੇ। ਦਿੱਲੀ ਨੂੰ ਜਾਵਾਂਗੇ, ਜਾਂਦਿਆਂ ਕੂਚ ਕਰ ਦੇਣਾ ਅਸੀਂ ਦਿੱਲੀ ਨੂੰ ਜਾ ਰਹੇ।
ਪਰ ਦਿੱਲੀ ਤਾਂ ਜਾਣ ਨਹੀਂ ਦਿੱਤਾ ਜਾ ਰਿਹਾ, ਪਿੱਛੇ ਬਾਰਡਰ
ਅਸੀਂ ਚਲੇ ਜਾਣਾ ਅਸੀਂ ਐਤਕੀ ਦਿੱਲੀ, ਪਹੁੰਚ ਗਏ ਅਸੀਂ ਦਿੱਲੀ ਹੁਣ।
ਲਾਇਆ ਗਿਆ ਵਾ, ਕੰਟੇ ਲਾਏ ਗਏ ਨੇ।
ਕੋਈ ਬਾਰਡਰ ਨਹੀਂ, ਮੈਂ ਨਾ ਜਾ ਕੇ ਕਿੱਲ ਕੁੱਲ ਪੁੱਟ ਦੇਣੇ ਅਸੀਂ।
ਬਿਲਕੁਲ, ਕੀ ਕਹਿਣਾ ਚਾਹੋਗੇ ਸਰ?
ਕੀ ਕਹਿਣਾ ਇਹੋ ਚਾਹੁੰਦੇ ਅਸੀਂ ਵੀ ਇਹ ਸਰਕਾਰ ਧੱਕਾ ਕਰਨ ਦੀ ਆ ਕਿਸਾਨਾਂ ਨਾਲ ਬਿਲਕੁਲ, ਤੇ ਮਾੜੀ ਗੱਲ ਆ। ਤੇ ਬਾਕੀ ਕਿਸਾਨ ਜੇ ਆਖਣ ਨਾ ਇਹ ਘਰ ਪ੍ਰਤੀ ਸਾਰੇ ਸਿੰਘ ਤਿਆਰ ਹੋ ਕੇ ਆਉਂਦਾ ਆ, ਉਹ ਤੇ ਲੰਘਣਾ ਲੰਘਣਾ ਦਿੱਲੀ ਤੇ ਅਸੀਂ ਜਾਣਾ ਹੀ ਜਾਣਾ। ਜੇ ਤੇ ਸਾਡੀਆਂ ਮੰਗਾਂ ਇੱਥੇ ਮੰਗ ਲੈਣਗੇ ਉਹ ਚੰਗਾ, ਨਾ ਮੰਨਣਗੇ ਤੇ ਅਗਾੜੀ ਜਾਣਾ ਹੀ ਜਾਣਾ।
ਸਰ, ਸਰਕਾਰ ਹਮੇਸ਼ਾ ਵਾਅਦੇ ਕਰਦੀ, ਉਸ ਤੋਂ ਬਾਅਦ ਵਾਅਦਾ ਖਿਲਾਫੀ ਕਰ ਦਿੰਦੀ ਹੈ, ਕੀ ਕਹਿਣਾ ਚਾਹੋਗੇ?
ਸਰਕਾਰ ਤੋਂ ਵਿਸ਼ਵਾਸ ਉੱਠ ਗਿਆ, ਤਕਰੀਬਨ ਉੱਠ ਗਿਆ ਲੋਕਾਂ ਦਾ। ਵੇਖੋ ਕਿੰਨਾ ਚਿਰ ਅਸੀਂ ਉੱਥੇ ਖੱਜਲ ਖਰਾਬ ਹੋਏ, ਕਿੰਨਾ ਸਮਾਂ ਅਸੀਂ ਬੈਠੇ। ਇਹਨਾਂ ਕਿਹਾ ਅਸੀਂ ਤੁਹਾਨੂੰ ਦੇਤਾ, ਅਸੀਂ ਭਾਅ ਤੁਹਾਨੂੰ ਦੇਤੇ, ਅਸੀਂ ਉੱਠ ਕੇ ਆ ਗਏ ਤੇ ਫਿਰ ਵਿਸ਼ਵਾਸ ਤੋਂ ਉੱਠ ਗਏ। ਇਹੋ ਕੋਈ ਸਰਕਾਰਾਂ ਕਰਨੀਆਂ, ਲੋਕਾਂ ਦਾ ਵਿਸ਼ਵਾਸ ਇਹਨਾਂ ਤੋਂ ਖਤਮ ਹੋ ਚੁੱਕਾ। ਲੋਕ ਆਪ ਹੁਮਾਰੇ ਹੁਣ ਸੰਘਰਸ਼ ਕਮੇਟੀਆਂ ਨਾਲ ਜੁੜ ਕੇ, ਕਿਸਾਨਾਂ ਨਾਲ ਜੁੜ ਕੇ ਆਪਣੀ ਲੜਾਈ ਖੁਦ ਲੜਨਾ ਚਾਹੁੰਦੇ ਹੁਣ।
ਬਿਲਕੁਲ, ਸੋ ਤੁਹਾਨੂੰ ਦੱਸ ਦਈਏ ਕਿਸਾਨ ਜਥੇਦਾਰ ਜਿਹੜੇ ਇੱਥੇ ਪਹੁੰਚੇ ਸੀਗੇ ਉਹਨਾਂ ਨੇ ਵੀ ਗੱਲਬਾਤ ਕੀਤੀ ਹੈ। ਲਾਡੋਵਾਲ ਟੋਲ ਪਲਾਜ਼ਾ ਉੱਥੇ ਕਿਸਾਨ ਯੂਨੀਅਨ, ਜਿੰਨੇ ਵੀ ਕਿਸਾਨ ਯੂਨੀਅਨ ਸੀਗੇ ਉਹ ਵੀ ਬੈਠੇ ਸੀਗੇ ਕਿਸਾਨ ਅੰਦੋਲਨ ਦੇ ਵਿੱਚ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਸੀਗੇ। ਸੋ ਹੋਰ ਵੀ ਅਪਡੇਟ ਲੈ ਕੇ ਸਾਹਮਣੇ ਆਵਾਂਗੇ, ਦੇਖਦੇ ਰਹੋ Punjab Prime TV.